ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Khoj Gurbani ਵਿੱਚ ਆਪ ਸਭ ਦਾ ਸਵਾਗਤ ਹੈ ਜੀ। ਸਭ ਨੂੰ ਜੀ ਆਇਆਂ ਜੀ। ਆਓ ਅਸੀਂ ਸਾਰੇ ਮਿਲ ਕੇ ਪਹਿਲਾ ਸ਼ਬਦ ਦਾ ਉਚਾਰਨ ਤੇ ਉਸ ਤੋਂ ਉਪਰੰਤ ਉਸ ਦੇ ਅਰਥ ਕਰਾਂਗੇ। ਅੱਜ ਵਡਹੰਸ ਕੀ ਵਾਰ ਮਹੱਲਾ ਚੌਥਾ, ਲੱਲਾ ਬਹਿਲੀਮਾ ਕੀ ਧੁਨ ਗਾਵਣੀ ਦੇ ਅਠਾਰ੍ਹਵੇਂ ਸ਼ਬਦ ਦੀ ਵਾਰੀ ਹੈ ਜੀ। ਵਡਹੰਸ ਕੀ ਵਾਰ ਮਹੱਲਾ ਚੌਥਾ, ਲੱਲਾ ਬਹਿਲੀਮਾ ਕੀ ਧੁਨ ਗਾਵਣੀ। ਏਕ ਓੰਕਾਰ ਸਤਿਗੁਰੂ ਪ੍ਰਸਾਦ। ਸ਼ਲੋਕ ਮਹੱਲਾ ਤੀਜਾ। ਜਗਤ ਅਗਿਆਨੀ ਅੰਧ ਹੈ, ਦੂਜੇ ਭਾਏ ਕਰਮ ਕਮਾਏ। ਦੂਜੇ ਭਾਏ ਜੇਤੇ ਕਰਮ ਕਰੇ, ਦੁਖ ਲੱਗੇ ਤਨ ਧਾਏ। ਜਗਤ ਅਗਿਆਨੀ ਅੰਧ ਹੈ, ਦੂਜੇ ਭਾਏ ਕਰਮ ਕਮਾਏ। ਦੂਜੇ ਭਾਏ ਜੇਤੇ ਕਰਮ ਕਰੇ, ਦੁਖ ਲਗੇ ਤਨ ਧਾਏ। ਗੁਰ ਪ੍ਰਸਾਦੀ ਸੁਖ ਉਪਜੇ, ਗੁਰ ਕਾ ਸ਼ਬਦ ਕਮਾਏ। ਸੱਚੀ ਬਾਣੀ ਕਰਮ ਕਰੇ, ਅੰਧਨ ਨਾਮ ਧਿਆਏ। ਨਾਨਕ ਜਿਤ ਆਪੇ ਲਾਏ ਤਿਤ ਲਗੇ, ਕਹਿਣਾ ਕੁਛ ਨ ਜਾਏ। ਮਹੱਲਾ ਤੀਜਾ। ਹਮ ਕਰ ਨਾਮ ਖਜ਼ਾਨਾ ਸਦਾ ਹੈ, ਭਗਤ ਭਰੇ ਭੰਡਾਰਾ। ਹਮ ਕਰ ਨਾਮ ਖਜ਼ਾਨਾ ਸਦਾ ਹੈ, ਭਗਤ ਭਰੇ ਭੰਡਾਰਾ। ਸਤਿਗੁਰ ਦਾਤਾ ਜੀ ਕਾ, ਸਦ ਜੀਵੇ ਦੇਵਨ ਹਾਰਾ। ਅੰਧਨ ਕੀਰਤਨ ਸਦਾ ਕਰੇ, ਗੁਰ ਕੇ ਸ਼ਬਦ ਅਪਾਰਾ। ਸ਼ਬਦ ਗੁਰੂ ਕਾ ਸਦ ਉਚਰੇ, ਜੁਗ ਜੁਗ ਵਰਤਾਵਣ ਹਾਰਾ। ਇਹ ਮਨੁਆ ਸਦਾ ਸੁਖ ਵਸੇ, ਇਹ ਮਨੁਆ ਸਦਾ ਸੁਖੀ ਵਸੇ, ਸਹਜੇ ਕਰੇ ਵਪਾਰਾ। ਅੰਤਰ ਗੁਰ ਗਿਆਨ ਹਰ ਰਤਨ ਹੈ, ਮੁਕਤ ਕਰਾਵਣ ਹਾਰਾ। ਨਾਨਕ ਜਿਸਨੂੰ ਨਦਰ ਕਰੇ ਸੋ ਪਾਏ, ਸੋ ਹੋਵੇ ਦਰ ਸਚਿਆਰਾ। ਪੌੜੀ। ਧੰਨ ਧੰਨ ਸੋ ਗੁਰਸਿੱਖ ਕਹੀਏ, ਜੋ ਸਤਿਗੁਰ ਚਰਨੀ ਜਾਏ ਪਿਆ ਪਾ ਜਾਏ ਪਾਇਆ। ਧੰਨ ਧੰਨ ਸੋ ਗੁਰਸਿੱਖ ਕਹੀਏ, ਜਿਨ ਹਰ ਨਾਮਾ ਮੁਖ ਰਾਮ ਕਿਆ। ਧੰਨ ਧੰਨ ਸੋ ਗੁਰਸਿੱਖ ਕਹੀਏ, ਜਿਸ ਹਰ ਨਾਮ ਸੁਣੀਏ ਮਨ ਆਨੰਦ ਭਇਆ। ਧੰਨ ਧੰਨ ਸੋ ਗੁਰਸਿੱਖ ਕਹੀਏ, ਜਿਨ ਸਤਿਗੁਰ ਸੇਵਾ ਕਰ ਹਰ ਨਾਮ ਲਿਆ। ਤਿਸ ਗੁਰਸਿੱਖ ਕਿਉ ਹਉ ਸਦਾ ਨਮਸਕਾਰੀ, ਜੋ ਗੁਰ ਕੇ ਭਾਣੇ ਗੁਰਸਿੱਖ ਚੱਲਿਆ। ਧੰਨ ਧੰਨ ਸੋ ਗੁਰਸਿੱਖ ਕਹੀਏ, ਜਿਨ ਸਤਿਗੁਰ ਸੇਵਾ ਕਰ ਹਰ ਨਾਮ ਲਿਆ। ਤਿਸ ਗੁਰਸਿੱਖ ਕਿਉ ਹਉ ਸਦਾ ਨਮਸਕਾਰੀ, ਜੋ ਗੁਰ ਕੇ ਭਾਣੇ ਗੁਰਸਿੱਖ ਚੱਲਿਆ। ਪਹਿਲੇ ਸ਼ਲੋਕ ਮਹੱਲਾ ਤੀਜਾ ਚ ਗੁਰੂ ਜੀ ਸਾਨੂੰ ਸਿੱਖ ਦਿੰਦੇ ਹਨ ਜੀ ਕਿ ਸਾਰਾ ਜਗਤ ਅਗਿਆਨਤਾ ਦੇ ਅੰਧੇਰੇ ਵਿੱਚ ਅੰਨ੍ਹਾ ਹੋਇਆ ਹੋਇਆ ਹੈ ਜੀ। ਗੁਰੂ ਜੀ ਆਖਦੇ ਹਨ ਕਿਉਂਕਿ ਉਹ ਦ્વੈਤ ਭਾਵਾਂ 'ਚ ਲੱਗ ਕੇ ਕਰਮ ਕਮਾਉਂਦੇ ਹਨ ਜੀ। ਫਿਰ ਗੁਰੂ ਜੀ ਆਖਦੇ ਹਨ, ਦ્વੈਤ ਭਾਵਾਂ ਵਿੱਚ ਕੀਤੇ ਕਰਮ ਉਹਨਾਂ ਨਾਲ ਹੋਰ ਦੁੱਖ ਤਨ ਅਤੇ ਮਨ ਵਿੱਚ ਆ ਕੇ ਵਿਆਪਦਾ ਹੈ ਜੀ। ਗੁਰੂ ਜੀ ਆਖਦੇ ਹਨ, ਗੁਰੂ ਦੀ ਕਿਰਪਾ ਨਾਲ ਉਦੋਂ ਸੁੱਖ ਪੈਦਾ ਹੁੰਦਾ ਹੈ ਜੀ ਜਦੋਂ ਜੀਵ ਮਨੁੱਖ ਗੁਰੂ ਦੇ ਗੁਰਸ਼ਬਦ Gurbani ਨਾਮ ਦੀ ਕਮਾਈ ਕਰੇ, ਸੱਚੀ Gurbani ਅਨੁਸਾਰ ਕਰਮ ਕਰੇ ਅਤੇ ਹਰ ਰੋਜ਼ ਗੁਰਸ਼ਬਦ Gurbani ਨਾਮ ਨੂੰ ਸਿਮਰਨ ਕਰੇ ਜੀ। ਨਾਨਕ ਦਾ ਕਥਨ ਹੈ ਜੀ ਕਿ ਪਰਮੇਸ਼ਰ ਪ੍ਰਭ ਜੀਵ ਨੂੰ ਜਿਸ ਪਾਸੇ ਵੱਲ ਆਪ ਲਗਾਉਂਦਾ ਹੈ ਜੀ, ਉਹ ਉੱਧਰ ਹੀ ਲੱਗਦੇ ਹਨ ਜੀ। ਇਸ ਬਾਰੇ ਕੁਝ ਨਹੀਂ ਕਿਹਾ ਜਾ ਸਕਦਾ ਜੀ। ਦੂਸਰੇ ਮਹੱਲੇ ਤੀਜੇ ਵਿੱਚ ਗੁਰੂ ਜੀ ਸਿੱਖ ਦਿੰਦੇ ਹਨ ਜੀ ਕਿ ਸਾਡੇ ਹਿਰਦੇ ਰੂਪ ਘਰ ਵਿੱਚ, ਭਾਵ ਹਰ ਇੱਕ ਦੇ ਹਿਰਦੇ ਵਿੱਚ, ਹਰ ਇੱਕ ਦੇ ਹਿਰਦੇ ਅੰਦਰ ਗੁਰਸ਼ਬਦ Gurbani ਨਾਮ ਦਾ ਖਜ਼ਾਨਾ ਸਦਾ ਮੌਜੂਦ ਹੈ ਜੀ ਅਤੇ Gurbani ਗੁਰਸ਼ਬਦ ਗੁਰਬਾਣੀ ਭਗਤੀ ਦੇ ਭੰਡਾਰ ਭਰੇ ਰਹਿੰਦੇ ਹਨ ਜੀ। ਫਿਰ ਗੁਰੂ ਜੀ ਆਖਦੇ ਹਨ ਕਿ ਉਹ ਸਤਿਗੁਰ ਰੂਪ ਪਰਮੇਸ਼ਰ ਉਹਨਾਂ ਨੂੰ ਗੁਰਸ਼ਬਦ Gurbani ਨਾਮ ਪ੍ਰਦਾਨ ਪ੍ਰਦਾਨ ਕਰਦਾ ਹੈ ਜੀ, ਜੋ ਗੁਰਸ਼ਬਦ Gurbani ਨਾਮ ਦੁਆਰਾ ਸਤਿਗੁਰ ਦੇ ਨਾਮਾ ਭਗਤੀ ਵਿੱਚ ਲੱਗਦੇ ਹਨ ਜੀ। ਫਿਰ ਗੁਰੂ ਜੀ ਆਖਦੇ ਹਨ, ਗੁਰੂ ਦੇ ਅਪਾਰ ਗੁਰਸ਼ਬਦ Gurbani ਨਾਮ ਦਾ ਹਰ ਰੋਜ਼ ਕੀਰਤਨ ਕਰਦੇ ਹਨ, ਗੁਣਗਾਨ ਗਾਉਂਦੇ ਹਨ ਅਤੇ ਸਦਾ ਗੁਰਸ਼ਬਦ Gurbani ਨਾਮ ਨੂੰ ਉਚਾਰਦੇ ਹਨ ਜੀ। ਫਿਰ ਗੁਰੂ ਜੀ ਆਖਦੇ ਹਨ, ਜੋ ਸਾਰੇ ਜੁਗਾਂ ਜੁਗੰਤਰਾਂ ਵਿੱਚ ਗੁਰਸ਼ਬਦ Gurbani ਨਾਮ ਦੀ ਦਾਤ ਵੰਡਦਾ ਹੈ ਜੀ, ਉਸ ਨੂੰ ਧਿਆਉਂਦੇ ਹਨ ਜੀ, ਭਾਵ ਉਸ ਦੇ ਗੁਣਗਾਨ ਕਰਦੇ ਹਨ ਜੀ। ਫਿਰ ਗੁਰੂ ਜੀ ਆਖਦੇ ਹਨ, ਇਹ ਸਾਡਾ ਮਨ ਗੁਰਸ਼ਬਦ Gurbani ਨਾਮ ਨਾਲ ਸਦਾ ਸੁਖ ਰਹਿ ਸੁਖ ਰਹਿ ਸੁਖੀ ਰਹਿੰਦਾ ਹੈ ਜੀ ਅਤੇ ਸਹਿਜ ਭਾਵ ਨਾਲ ਗੁਰਸ਼ਬਦ Gurbani ਨਾਮ ਰੂਪ ਵਣਜ ਵਪਾਰ ਕਰਦਾ ਹੈ ਜੀ। ਫਿਰ ਗੁਰੂ ਜੀ ਆਖਦੇ ਹਨ, ਹਰ ਇੱਕ ਦੇ ਹਿਰਦੇ ਅੰਦਰ ਗੁਰੂ ਦਾ ਗਿਆਨ ਅਤੇ ਪਰਮੇਸ਼ਰ ਹਰ ਦਾ ਗੁਰਸ਼ਬਦ Gurbani ਨਾਮ ਰੂਪ ਰਤਨ ਮੌਜੂਦ ਹੈ ਜੀ।
ਜੋ ਮੁਕਤੀ ਪ੍ਰਾਪਤ ਕਰਾਉਂਦਾ ਹੈ ਜੀ। ਨਾਨਕ ਦਾ ਕਥਨ ਹੈ ਜੀ ਕਿ ਜਿਨ੍ਹਾਂ ਉੱਤੇ ਪਰਮੇਸ਼ਰ ਪ੍ਰਭ ਆਪਣੀ ਮਿਹਰ ਦੀ ਦ੍ਰਿਸ਼ਟੀ ਕਰਦਾ ਹੈ ਜੀ, ਉਹੀ ਜੀਵ ਗੁਰਸ਼ਬਦ Gurbani ਨਾਮ ਦੀ ਦਾਤ ਪ੍ਰਾਪਤ ਕਰਦੇ ਹਨ ਜੀ ਅਤੇ ਈਸ਼ਰੀ ਦਰਗਾਹ ਵਿੱਚ ਸੁਰਖਰੂ ਹੁੰਦੇ ਹਨ ਜੀ। ਪੌੜੀ ਵਿੱਚ ਗੁਰੂ ਜੀ Sikh ਦਿੰਦੇ ਹਨ ਜੀ ਕਿ ਉਹ ਗੁਰਮੁਖ ਧੰਨ ਹਨ ਜੀ ਜੋ ਸਤਿਗੁਰ ਦੇ ਗੁਰਸ਼ਬਦ Gurbani ਨਾਮ ਸਿਮਰਨ ਦੁਆਰਾ ਸਤਿਗੁਰ ਦੇ ਚਰਨਾਂ ਵਿੱਚ ਲੱਗੇ ਹਨ ਜੀ। ਗੁਰੂ ਜੀ ਆਖਦੇ ਹਨ ਉਹ ਗੁਰ ਗੁਰਮੁਖ ਗੁਰਸਿੱਖ ਧੰਨ ਧੰਨ ਹਨ ਜੀ ਜਿਨ੍ਹਾਂ ਨੇ ਪਰਮੇਸ਼ਰ ਹਰ ਦੇ ਗੁਰਸ਼ਬਦ Gurbani ਨਾਮ ਨੂੰ ਆਪਣੇ ਮੁਖ ਤੋਂ ਉਚਾਰਿਆ ਹੈ ਜੀ। ਉਹ ਧੰਨ ਹਨ ਜੀ ਜਿਨ੍ਹਾਂ ਦਾ ਮਨ ਪਰਮੇਸ਼ਰ ਹਰ ਦੇ ਗੁਰਸ਼ਬਦ Gurbani ਨਾਮ ਨੂੰ ਸੁਣ ਕੇ ਆਨੰਦਿਤ ਹੁੰਦਾ ਹੈ ਜੀ। ਫਿਰ ਗੁਰੂ ਜੀ ਆਖਦੇ ਹਨ ਉਹ ਧੰਨ ਧੰਨ ਹਨ, ਉਹਨਾਂ ਨੂੰ ਗੁਰਮੁਖਾਂ ਨੂੰ ਧੰਨ ਧੰਨ ਕਹਿਣਾ ਚਾਹੀਦਾ ਹੈ ਜੀ ਜਿਨ੍ਹਾਂ ਨੇ ਸਤਿਗੁਰ ਦੀ ਸੇਵਾ ਕਰਕੇ ਪਰਮੇਸ਼ਰ ਹਰ ਦਾ ਗੁਰਸ਼ਬਦ Gurbani ਨਾਮ ਪ੍ਰਾਪਤ ਕੀਤਾ ਹੈ ਜੀ। ਗੁਰੂ ਜੀ ਆਖਦੇ ਹਨ ਇਸ ਤਰ੍ਹਾਂ ਦੇ ਗੁਰਮੁਖ ਨੂੰ ਮੈਂ ਗੁਰਮੁਖਾਂ ਨੂੰ ਮੈਂ ਸਦਾ ਨਮਸਕਾਰ ਕਰਦਾ ਹਾਂ ਜੀ, ਜੋ ਗੁਰਮੁਖ ਗੁਰੂ ਦੇ ਭਾਣੇ ਵਿੱਚ ਗੁਰਸ਼ਬਦ Gurbani ਨਾਮ ਦੁਆਰਾ ਆਪਣੇ ਜੀਵਨ ਮਾਰਗ ਉੱਤੇ ਚੱਲਦੇ ਹਨ ਜੀ। ਇਸ ਸ਼ਬਦ ਦਾ ਸਾਰ ਇਸ ਤਰ੍ਹਾਂ ਕਰੀਏ ਜੀ। ਇਸ ਸ਼ਬਦ ਵਿੱਚ ਗੁਰੂ ਜੀ ਸਾਨੂੰ ਆਖਦੇ ਹਨ ਕਿ ਦ્વੈਤ ਭਾਵਾਂ ਵਿੱਚ ਲੱਗ ਕੇ ਜੀਵ ਮਨੁੱਖ ਕੁਕਰਮ ਕਰਦਾ ਹੈ ਜੀ, ਪਰ ਗੁਰੂ ਦੀ ਕਿਰਪਾ ਨਾਲ ਗੁਰਸ਼ਬਦ Gurbani ਨਾਮ ਦੀ ਕਮਾਈ ਦੁਆਰਾ ਹਰ ਰੋਜ਼ ਗੁਰਸ਼ਬਦ Gurbani ਨਾਮ ਵਿੱਚ ਲਿਵ ਲੱਗਦੀ ਹੈ ਜੀ। ਫਿਰ ਗੁਰੂ ਜੀ ਆਖਦੇ ਹਨ ਹਰ ਇੱਕ ਜੀਵ ਦੇ ਅੰਦਰ, ਹਰ ਜੀਵ ਮਨੁੱਖ ਦੇ ਅੰਦਰ, ਹਿਰਦੇ ਅੰਦਰ ਗੁਰਸ਼ਬਦ Gurbani ਨਾਮ ਰੂਪ ਖਜ਼ਾਨਾ ਮੌਜੂਦ ਹੈ ਜੀ। ਗੁਰਸ਼ਬਦ Gurbani ਨਾਮ ਭਗਤੀ ਦੇ ਭੰਡਾਰ ਭਰੇ ਹੋਏ ਹਨ ਜੀ। ਫਿਰ ਗੁਰੂ ਜੀ ਆਖਦੇ ਜਿਨ੍ਹਾਂ ਉੱਤੇ ਪਰਮੇਸ਼ਰ ਪ੍ਰਭ ਆਪਣੀ ਕਿਰਪਾ ਦੀ ਦ੍ਰਿਸ਼ਟੀ ਕਰਦਾ ਹੈ ਜੀ, ਉਹ ਹੀ ਵਾਸਤਵਿਕਤਾ ਨੂੰ ਪਛਾਣ ਕੇ ਗੁਰਸ਼ਬਦ Gurbani ਨਾਮ ਦੁਆਰਾ ਈਸ਼ਵਰੀ ਦਰਗਾਹ ਵਿੱਚ ਮਾਣ ਪ੍ਰਾਪਤ ਕਰਦੇ ਹਨ ਜੀ। ਫਿਰ ਗੁਰੂ ਜੀ ਆਖਦੇ ਹਨ ਸੱਚੇ ਗੁਰਮੁਖਾਂ ਦੀ ਵਡਿਆਈ ਧੰਨ ਧੰਨ ਹੈ ਜੀ, ਜੋ ਗੁਰਸ਼ਬਦ Gurbani ਨਾਮ ਨੂੰ ਜਪ ਕੇ ਸਦਾ ਆਨੰਦਿਤ ਰਹਿੰਦੇ ਹਨ ਜੀ। ਅੱਜ ਦਾ ਵਿਚਾਰ ਕਰਦਿਆਂ ਮੇਰੇ ਕੋਲੋਂ ਅਨੇਕਾਂ ਭੁੱਲਾਂ ਹੋਈਆਂ ਹੋਣਗੀਆਂ, ਉਸ ਵਾਸਤੇ ਮੈਂ ਖਿਮਾ ਦੀ ਜਾਚਕ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।